ਹੈਲੋ ਤੇ welcome ਬਾਬਿਓ, ਕਿਵੇਂ ਤੁਸੀਂ ਸਾਰੇ? ਆਪਾਂ ਸਾਰੇ ਘੈਂਟ ਹੋਵੋਗੇ। ਤੇ ਅੱਜ ਮੁੰਡੇ ਕਹਿੰਦੇ ਚੱਲ ਪਏ ਰਿਸ਼ੀਕੇਸ਼ ਸਾਹਿਬ ਤੋਂ, ਬੈਗ ਬੂਗ ਲੱਦ ਲਏ ਮੁੰਡਿਆਂ ਨੇ। ਟਾਈਮ 5 ਵਜਣ ਵਾਲੇ ਹੋ ਰਹੇ ਨੇ। ਰਾਤ ਬਈ ਮੋਟਰਸਾਈਕਲ ਦਾ ਕੰਮ ਕਰਾ ਕੇ ਲੈ ਗਿਆ ਸੀ। ਕਿੰਨੇ ਪੈਸੇ ਲੱਗੇ?
800 ਰੁਪਇਆ।
800 ਰੁਪਏ ਲੱਗੇ। ਕਲੱਚ ਪਲੇਟਾਂ ਪਵਾਈਆਂ ਆ ਕੇ ਉਰੇ, ਫੇਰ ਨਾਲੇ ਤੇਲ ਬਲਦਾ ਹੈ ਇਹਦਾ। ਸਾਡੇ ਇੱਕ ਬੰਦੇ ਸਾਡੇ ਲਈ ਚਾਹ ਪੀਣ ਗਏ ਨੇ। ਵਾਹਿਗੁਰੂ, ਵਾਧੇ ਅੱਗੇ ਹੁਣ।
ਬੰਦਾ ਵੀ ਸ਼ਾਮ ਦਾ ਜਦੋਂ ਪਾ ਕੇ ਲੈ ਕੇ ਆਇਆ।
ਹਾਂ, ਸੁਨਾਮ ਵਾਲਾ ਬੰਦਾ ਮਿਲ ਗਿਆ ਉਹਦੇ ਵੀ ਆ ਕੇ।
ਬੀਬੀ ਤੰਗੜ ਜਵਾਕ ਨੂੰ।
ਆਹੀ ਪੁੱਛ ਰਹੇ ਸੀਗੇ, ਮੈਂ ਕਿਹਾ ਵੀ ਕੱਲ ਰਾਤ ਕਿੰਨੇ ਕੁ ਪੈਸੇ ਲੱਗੇ?
ਕਲੱਚ ਪਲੇਟਾਂ ਪਵਾ ਕੇ ਲਿਆਇਆ, ਆਪਣੇ ਸੁਨਾਮ ਵੀ ਆਇਆ ਹੋਇਆ।
ਤੈਨੂੰ ਸਟਾਰੇ ਵਾਲਾ ਕਿੱਕ ਮਾਰ ਲੈ ਇਹਦਾ।
ਮੈਂ ਪੁੱਛ ਰਿਹਾ ਬੰਦੇ ਨੂੰ, ਮੈਂ ਰਾਤ ਕਿੰਨੇ ਪੈਸੇ ਲੱਗੇ?
1000 ਰੁਪਇਆ ਲੱਗ ਗਿਆ।
ਸਾਲੇ ਮਿਸਤਰੀ ਨਾਲ ਲੜੀ ਗਏ ਉੱਥੇ ਖੜੇ।
ਆਪਣੇ ਵਿੱਚ ਹੀ ਫਸਾ ਦੋ ਯਾਰ।
ਔਰ ਬਾਹਰੋਂ ਬੈਗ ਸਹੀ ਨਹੀਂ ਮੰਨੇ ਗਏ ਅੱਜ ਫਿੱਟ ਤੋਂ ਪਤਾ ਨਹੀਂ ਕਾਹਤੋਂ। ਹੁਣ ਕਿੱਥੇ? ਹੁਣ ਕਹਿੰਦੇ ਸ਼੍ਰੀਨਗਰ ਟੱਪਣਾ ਪਊਗਾ ਜੀ। ਚਲੋ ਵੱਧਦੇ ਆ ਅੱਗੇ, ਆਈਏ ਚੱਲੇ। ਤਾਂ ਵਲੌਗ ਸ਼ੂਟ ਕਰ ਰਿਹਾ ਹੈਗਾ। ਦੱਸ ਇਹ ਤਾਂ ਦੱਸਦੇ ਯਾਰ ਵੀ 2 ਵਜੇ ਦੇ ਉੱਠੇ ਹੋਏ, 5 ਵਜੇ ਚੱਲ ਰਿਹਾ ਇੱਥੋਂ। ਹੁਣ ਕਹਿੰਦੇ ਸਾਰੀ ਸੰਗਤ ਅੱਗੇ ਗੋਬਿੰਦ ਘਾਟ ਕੰਨੀ ਨੂੰ ਚਾਲੇ ਪਾ ਰਹੀ ਹੈਗੀ ਤੇ ਅਸੀਂ ਵੀ ਗੋਬਿੰਦ ਘਾਟ ਨੂੰ ਚਾਲੇ ਪਾ ਰਹੇ ਹੈਗੇ ਇੱਥੋਂ। ਲੋਕ ਕਹਿੰਦੇ ਮੁੰਡੇ ਚੜ੍ਹ ਪਏ ਪਹਾੜਾਂ ਵੱਲ, ਜਿਵੇਂ ਜਿਵੇਂ ਅੱਗੇ ਚੜੀ ਜਾਂਦੇ ਹੈਗੇ ਪਹਾੜ ਦੇ ਉੱਚੇ ਆਈ ਜਾਂਦੇ ਨੇ। ਤੇ ਦੇਖੋ ਅੱਗੇ ਕਹਿੰਦੇ ਪਹਾੜਾਂ ਦਾ ਵਿਊ। ਤੇ ਲੋ ਆਪੋ ਕਹਿੰਦੇ ਆ ਆਈ ਬੰਜੀ ਜੰਪਿੰਗ। ਵੂ ਤੇ ਹੁਣ ਯਾਰੇ ਕਹਿੰਦੇ ਮੁੰਡੇ ਬੰਦੇ ਸਾਡੇ ਥੱਕ ਗਏ, ਸਾਰੇ ਖੜਾ ਲਏ ਮੋਟਰਸਾਈਕਲ 10 ਮਿੰਟ ਇਹਨਾਂ ਨੇ। ਤੇ ਵੀ ਇੱਧਰੋਂ ਦੇਖੋ ਵਿਊ ਫਿਰ। ਨਾਲੇ ਮੁੰਡੇ ਕਹਿੰਦੇ ਸਟ੍ਰੀਕਾਂ ਵਾਲੇ, ਸਟ੍ਰੀਕਾਂ ਵਾਲਾਂ ਤੇ ਖੜੇ ਨੇ। ਸਿਰਾ ਹੀ ਆਇਆ ਵਾ ਸਿਰਾ। ਬੰਦੇ ਕਹਿੰਦੇ ਸਾਡੇ ਖੜ ਕੇ ਤੇਲ ਪਵਾਉਣਾ ਤੇ ਪੰਪ ਤੇ ਮਸਾਂ ਆ ਕੇ ਸਾਨੂੰ ਪੰਪ ਲੱਭਿਆ ਇੱਕ। ਜੈਲੀ ਦੇ ਖਾਤੇ 'ਚ ਪਵਾ ਲਿਓ, ਠੀਕ ਆ?
ਇੱਕ ਬਈ ਉਹ ਪਾ ਦੇ।
ਸਾਰੇ ਨੇ ਜੈਲੀ ਦੇ ਖਾਤੇ 'ਚ ਪਵਾ ਲਿਓ।
ਓਏ ਉਹ ਪਵਾ ਲਓ ਇੱਕ ਪੂੜੀ ਮੰਗਲਾ ਦੀ ਪੂੜੀ ਪਈ।
ਮੰਨ ਲਓ ਜੈਲੀ ਦੇ ਖਾਤੇ 'ਚ ਲਿਖਾ ਦੀ ਬਈ।
ਆ ਫੁੰਕੀ ਦੇ।
ਕੱਪੜਾ ਕੱਪੜਾ
ਕੱਪੜਾ ਕਿਸ ਤਰ੍ਹਾਂ ਦਾ ਪਰਚੀ ਬਣਾ ਲਈ ਬਈ। ਰੁਕੇ ਕਿਤੇ ਸਾਡੇ ਨਾਲ ਦੇ ਦੋ ਜਣੇ ਨੇਗੇ, ਪਿੱਛੇ ਰਹਿ ਜਾਂਦੇ ਨੇਗੇ ਉਹ।
ਬਣਾ ਲਾ ਹੁਣ।
ਬਣਾ ਰਹੇ ਆ।
ਸਿੰਪੀਆਂ ਲੱਗ ਰਿਹਾ ਰੀਲ ਬਣਾਉਣ ਵਾਸਤੇ।
ਸਾਈਡ ਹੋਇਓ।
ਅੱਗ ਲੱਗੀ ਆ ਰਿਹਾ ਕਹਿੰਦਾ ਕੋਈ ਆਰ ਕੇ ਸਾਈਡ ਤੇ ਹੋ ਜਾਓ ਤੁਸੀਂ ਬਾਬਿਓ। ਸਿਰਾਈ ਆ ਕਹਿੰਦੇ ਮੋਟਰਸਾਈਕਲ ਦੀ ਚੀਕ ਨਿਕਲੀ ਵੀ ਆ। ਉਹ ਆ ਗਏ ਸਾਡੇ ਬੰਦੇ ਪਿੱਛੇ ਵਾਲੇ ਰਹਿ ਜਾਂਦੇ ਨੇ ਇੱਕ ਤਾਂ।
ਇਹ ਬਣਾ ਲਈ ਦਿਖਾਓ।
ਇਹ ਲੱਗੇ ਹੁਣ ਫੇਰ ਰੀਲਾਂ ਤੇ।
ਮੈਂ ਉਹ
ਖਿੱਚ ਕੇ ਰੱਖਿਆ ਕਰੋ ਤੁਸੀਂ ਵੀ ਥੋੜਾ ਹੀ ਭਜਾ ਕੇ ਰੱਖਿਆ ਕਰੋ ਥੋੜਾ ਜਿਹਾ।
ਕੀ ਆ ਗਿਆ ਮੈਨੂੰ ਓਏ?
ਕੀ ਆ ਗਿਆ? ਅੱਜ ਤਾਂ ਪਿੱਛੇ ਮਸਾ ਖੜੇ, ਸਾਨੂੰ ਲੱਗਿਆ ਕਿਤੇ ਉੱਤਰ ਪੱਥਰ ਨਾ ਡਿੱਗ ਜੇ।
ਕੱਟ ਕੇ ਲਾਣੀਆਂ ਸਾਲਿਆ, ਪੱਕਾ ਤੂੰ ਕੈਮਰੇ ਚ ਆਇਆ ਹੂੰ। ਐ ਕਰ
ਕੀ ਹੋ ਗਿਆ? ਕੋਈ ਨਾ ਧਿਆਨ ਰੱਖਾਂਗੇ ਬਈ। ਇੱਕ ਉਹ ਬੰਦਾ ਸਾਡੇ ਸਿਰਫ ਫੋਟੋ ਫੋਟੋ ਖਿੱਚਣ ਵਾਸਤੇ ਰੱਖਿਆ ਆ। ਚਲੋ ਦੇਖਦੇ ਅੱਗੇ ਜਾ ਕੇ ਕੀ ਬਣਦਾ। ਆ ਇੱਕ ਇਹਨਾਂ ਦਾ ਡਰ ਲੱਗ ਰਿਹਾ ਕਿਤੇ ਉੱਤੋਂ ਕੋਈ ਪੱਥਰ ਯਾਰ ਆ ਜਾਵੇ।
ਕਾ ਯਾਰ ਮੀਲਾ
ਕਿੱਥੇ ਆ?
ਉਹ ਆ ਗਿਆ।
ਕਿੱਥੇ ਆ ਗਿਆ? ਮੈਂ ਤਾਂ ਦਿਖਿਆ ਹੀ ਨਹੀਂ। ਆਓ ਅੱਛਾ ਅੱਛਾ, ਉਹ ਸ਼ਨੀ ਦਾ ਭਾਈ ਖੜਾ ਕਹਿੰਦੇ। ਉਹ ਆ ਰਿਹਾ ਭੱਜਿਆ ਆ ਗਿਆ। ਯਾਹੂ
ਐ ਕਿਉਂ ਦੇਖੀ ਓਏ ਉੱਪਰੋਂ ਕਾਡੇ ਕਾਡੇ ਪੱਥਰ ਸਣੀ ਤੇਰੇ ਮੂੰਹ ਜੱਡਾ ਓਏ।
ਹੋਰ ਜਮਾ ਹੀ ਉਹਦੇ ਵਰਗਾ ਤਿੱਖਾ ਜਿਹਾ ਹੀ ਆ ਓਏ।
ਮੂੰਹ ਬਰੋਬਰ ਲਾਈ, ਮੂੰਹ ਬਰੋਬਰ ਲਾ, ਮੂੰਹ ਬਰੋਬਰ।
ਉਹਦੇ ਕੀ ਕਹਿੰਦੇ ਰਾਵਣ ਝੂਲਾ ਮਿਲ ਗਿਆ ਚਾਚਾ, ਝੂਲਾ।
ਆ ਲਿਖਾ ਪਿੱਛੋਂ ਮੁੱਕਾ ਮਾਰੇ ਸਾਲਿਆ। ਉਹ ਮੈਂ ਪੀਣਾ ਲਵੇ ਕਿਉਂ ਲੱਗ ਰਿਹਾ ਫਿਰ ਤੇਰਾ ਖਾਜ ਨਹੀਂ ਹਟਣੀ।
ਉਹਦੇ ਤੇ ਚੱਲਦੇ ਆ। ਨੀਚੇ ਪਾਣੀ ਚੱਲ ਰਿਹਾ ਕਿਤੇ, ਆਵਾਜ਼ ਬਹੁਤ ਆ ਪਾਣੀ ਦੀ ਵੀ।
ਚਲੋ ਚਲੋ ਐਂ ਤੁਹਾਡਾ ਬੱਚਾ ਵੱਜੂਗਾ ਟੈਂਕੀ ਤੇ ਆ ਕੇ।
ਓ ਦੇਖਣਾ ਦੀ ਉੱਤੋਂ ਕੁਝ। ਚਲੋ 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 ਚਲੋ। ਦੇਖੇ ਨਾ ਰਾਵਣ ਝੂਲਾ ਵੀ ਦਿਖਾਤਾ ਇਹਨਾਂ ਨੇ, ਕਹਿੰਦੇ ਰਾਵਣ ਝੂਲਾ ਨਹੀਂ ਦੇਖਿਆ ਹੈਗਾ। ਆਪਣਾ ਕਿਹੜਾ। ਚਲੋ ਅੱਗੇ ਵਧੀਆ ਹੁਣ। ਅੱਧਾ ਘੰਟਾ ਮੱਥਾ ਮਾਰ ਕੇ ਸਾਡੇ ਬੰਦੇ ਨੂੰ ਹੈਲ ਲੱਭੀ ਆ।
ਚੜਾਈ ਤੇ ਦੂਜਾ ਗੇਅਰ ਪਾਉਣਾ ਜਦ ਨੀਚੇ ਉਤਰਦੇ ਆ ਦੂਜਾ ਗੇਅਰ ਪਾਉਣਾ।
ਕਿੰਨੇ ਦੀ ਆਈ?
ਲੈ ਲਓ ਸਾਰਿਆਂ ਵਾਸਤੇ, 6 ਜਣਿਆਂ ਵਾਸਤੇ।
ਮੋਰੇ ਤੋਂ ਸਾਲ ਕੀ ਹੈ।
ਚਲ ਕੋਈ ਨਾ, 10 ਰੁਪਏ ਉਰੇ ਤੱਕ ਉੱਪਰ ਚੜਾਈ ਤੇ ਲੱਗੇ, ਚੜਾਈ ਚੜਨ ਦੇ 10 ਰੁਪਏ। ਇਹਨੇ ਪਹੁੰਚ ਗਏ ਗੁਰਦੁਆਰਾ ਸ੍ਰੀ ਲੰਗਰ ਦਮਦਮਾ ਸਾਹਿਬ।
ਕਿੰਨੀ ਹੋ ਗਈ? ਹੈ ਨਹੀਂ ਉਹ ਜਾਂਦਾ 140।
ਅੱਗੇ ਚੱਲਦੇ ਆ ਹਲੇ ਅੱਗੇ ਹਲੇ ਬਾਟ ਬਹੁਤ ਕੱਢਣੀ ਹੈਗੀ, ਫਿਰ ਮਿਲਦੇ ਕਿਤੇ ਗਾਂਹ ਜਾ ਕੇ। ਬੰਦੇ ਕਹਿੰਦੇ ਐ ਪੁੱਛ ਰਹੇ ਨੇ, ਕਹਿੰਦੇ ਬਰਫ਼ ਕਿੱਥੇ ਜਾ ਕੇ ਮਿਲੂਗੀ ਸਾਨੂੰ?
ਰੋਟੀ ਵੰਡ ਦੋ, ਯਾਦ ਰੱਖਿਓ ਆਂਦੇ ਆਂਦੇ ਟਰੋਲੀ ਨਾ ਓਲੀ
ਕਿੱਥੇ? ਟਰੋਲੀ ਪੋਲੀ ਪੋਲੀ ਜਾਣਾ ਬਾਈ, ਕਹਿੰਦਾ ਉੱਥੇ ਜਾ ਕੇ ਬਰਫ਼ ਮਿਲੂਗੀ।
ਓਲੀ ਓਲੀ
ਆ ਟਰੋਲੀ ਚੱਲ ਰਹੀ ਹੈ ਨਾ। ਹਾਂ ਜੀ।
ਆ ਹੁਣ ਦੇਖਣਾ ਪਤਾ ਥੋੜੀ ਗੱਲ ਕਰ
ਉਹ ਕਿਆ ਬਾਤ ਆ।
ਵਾਹ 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 ਵਾਹ, ਇੱਥੇ ਜਾਣਾ ਬਈ ਤੋਂ ਬਾਅਦ।
ਉਹ ਚੱਲ ਗਿਆ ਨਾ ਬਈ ਇੱਥੇ ਤਾਂ।
ਠੀਕ ਹੈ,
ਐ ਤਾਂ ਚੱਲ ਗਿਆ ਨਾ।
ਬੰਦੇ ਸਾਡੇ ਲਈ ਕੈਮ ਕੁਮ ਹੋ ਰਹੇ ਨੇਗੇ। ਚਲੋ ਮੁੰਡੇ ਵਧੋ ਅੱਗੇ ਚੱਲੋ ਹੁਣ।
ਲਓ ਬਾਬਾ ਕਹਿੰਦੇ ਫਿਰਦੇ ਆ ਪਹਾੜਾਂ 'ਚ ਤੇ 70-75 ਕਿਲੋਮੀਟਰ ਰਹਿ ਗਿਆ ਗੋਬਿੰਦ ਘਾਟ। ਤੇ ਦੇਖਦੇ ਹਾਂ ਕਦੋਂ ਕੁ ਪਹੁੰਚਦੇ ਆ। ਇਹ ਬੰਦੇ ਸਾਡੇ ਥੋੜੇ ਜਿਹੇ ਪਿੱਛੇ ਰਹਿ ਗਏ, ਦੋ ਕੁ ਤਾਂ ਆ ਰਹੇ ਨੇ, ਦੋ ਕੁ ਜ਼ਿਆਦੇ ਪਿੱਛੇ ਨੇ। ਬਾਕੀ ਸ਼ਹਿਰ ਕਰੋ ਪਹਾੜੋਂ ਕੀ ਅਕਾਲ ਸਿਰਾ ਹੀ ਹੋਇਆ ਪਿਆ ਸਿਰਾ। ਕਿਤੇ ਕਿਤੇ ਰਸਤੇ ਬੜੇ ਜਮਾ ਸਾਫ ਨੇ, ਕਿਤੇ ਕਿਤੇ ਜਮਾ ਹੀ ਖਰਾਬ ਹੋਏ ਪਏ ਨੇ। ਚੱਲਦੇ ਰਹੋ ਚੱਲਦੇ। ਅਕਾਲ ਬੰਦੇ ਕਹਿੰਦੇ ਠੰਡ ਨਹੀਂ ਆ ਰਹੀ ਜੀ ਅੱਗੇ।
ਇਹਨਾਂ ਦੇ ਉੱਤੇ ਕਹਾ ਬਈ ਬਰਫ ਦਾ ਪਹਾੜ ਜਾ।
ਮੈਂ ਹਵਾ ਹੁਵਾ ਚੈੱਕ ਕਰਾ ਲੈ ਮੋਟਰਸਾਈਕਲ ਨੇ, ਕਹਿੰਦੇ ਕੋਈ ਹਵਾ ਚੈੱਕ ਕਰਾ ਲਈਏ।
ਆ ਜਾ ਵੀ ਆ
ਪਤਾ ਗਏ
ਮੈਂ ਝੋਲਾ ਹੀ ਲੋਟ ਆਇਆ ਹੈਗਾ ਸਾਰੇ ਦਾ
ਜੋਸ਼ੀ ਮੱਟ ਪਹੁੰਚਣ ਵਾਲੇ
ਜੋਸ਼ੀ ਮੱਟ ਪਹੁੰਚਣ ਵਾਲੇ ਆ।
ਕਿਹੜਾ ਜੋਸੀ ਮੈਂ ਪਹੁੰਚੇ ਹੋਏ ਆ।
ਹਾਂ, ਤੂੰ ਕਿੱਥੇ ਆ?
ਆਲੇ ਵਿਊ ਠੀਕ ਹੈ, ਪਹੁੰਚ ਰਹੇ
ਗੋਬਿੰਦ ਘਾਟ।
ਹੁਣ ਆਪਾਂ ਨੂੰ 50 ਕਿਲੋਮੀਟਰ ਨਹੀਂ
ਹਾਂ, ਉਹਦੇ ਬਾਅਦ ਘੱਟ
ਤੇ ਇੱਕ ਨਜ਼ਾਰਾ ਤੁਹਾਨੂੰ ਹੋਰ ਦਿਖਾਉਂਦੇ ਨੇ, ਆਹ ਦੇਖੋ ਛੋਟੇ ਛੋਟੇ ਘਰ, ਸਾਡਾ ਵੀ ਹਾਲੇ ਇੱਕੋ ਫਿਰਦੇ ਆ ਜੀ।
ਲੱਗਦਾ ਚਲੋ।
ਇਹ ਆਪਸ ਵਿੱਚ ਕਹਿੰਦੇ ਬੰਦੇ ਬੜਾ। ਓਹੋ ਥੱਕ ਗਏ, ਥੱਕ ਗਈ ਬੰਦੇ, ਥੱਕ ਗਏ ਵੀ ਤਾਂ ਕਰਕੇ ਨੀਚੇ ਉਤਰ ਗਏ। ਇੱਕ ਨਜ਼ਾਰਾ ਹੋਰ ਦੇਖੋ ਜਿਹੜਾ ਜ਼ਬਰਦਸਤ ਹੀ ਹੈ। ਤੇ ਬਾਬੇ ਰਸਤਾ ਦੇਖੋ ਕਿ ਕਿਵੇਂ ਦਾ, ਕਹਿੰਦਾ ਇਹਨਾਂ ਨੂੰ ਕਹਿੰਦੇ ਨੇ ਪਹਾੜ। ਉਹ ਤਾਂ ਟਿੱਬੇ ਹੀ ਸੀ ਪਿੱਛੇ ਰਿਸ਼ੀਕੇਸ਼ ਵਾਲੇ, ਇਹ ਹੁੰਦੇ ਨੇ ਪਹਾੜ। ਇਹ ਗੱਲਾਂ ਚੀਜ਼ ਹੀ ਹੈਗੀ ਬਈ।
ਇਹ ਨਹੀਂ ਯਾਰ
ਨਜ਼ਾਰੇ ਲਓ, ਇੱਧਰ ਨੂੰ ਮੁੜੋ ਉੱਧਰ ਨੂੰ ਕੁਛ ਨਾ ਕੁਛ। ਆਏ ਹਾਏ ਬੰਦੇ ਲੈ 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 ਲੈ, ਕਿੱਥੇ ਮਿਲੂਗਾ ਕੋਈ ਦੇਖਣ ਨੂੰ? ਕਿਤੇ ਨਹੀਂ ਮਿਲਦਾ, ਇੱਥੇ ਹੀ ਆ ਕੇ ਮਿਲਦਾ ਗੱਲਾਂ। ਤੇ ਬੰਦੇ ਨੇ ਬੈਗ ਨਹੀਂ ਲੋਟ ਆ ਰਹੇ ਹੈਗੇ। ਇੱਕ ਆਹ ਦੇਖ ਲੋ ਕਿੱਥੇ ਚੜੇ ਫਿਰਦੇ ਨੇ, ਸਾਡੇ ਵਰਗੇ ਲੱਤ ਤੜਾ ਲੈਣ ਉੱਤੇ ਚੜ ਕੇ, ਹਨਾ ਓਏ? ਹੈ ਕਿਚਰ ਆਪਣੇ ਵਰਗੇ ਲੱਤਾਂ ਤੜਾ ਲੈਣ ਉੱਤੇ ਆ ਕੇ।
ਹੋਰ
ਇੱਧਰੋਂ ਦੱਬ ਕੇ ਰੱਖੀ, ਇੱਧਰੋਂ ਦੱਬ ਕੇ ਰੱਖੀ, ਇੱਧਰੋਂ
ਇਹ ਤੋੜ ਕੀ ਰਹੇ ਨੇ ਜਾਂ ਪੁੱਛ ਗਿਆ ਉਹ ਵੱਜ ਗਿਆ ਕਿ
ਕੁੱਟੀ ਆ ਡੰਗਰਾਂ ਵਾਸਤੇ, ਉਹ ਕੁੱਟੀ
ਹੈ ਡੰਗਰਾਂ ਨੂੰ ਬਣਵਾ ਦੇ। ਐ ਤਾਂ ਹੋ ਗਈਆਂ ਪੂਰੀਆਂ।
ਉਹ ਇੰਨੇ ਨਹੀਂ ਹੋਣੇ, ਬਾਹਲੇ ਖੁੱਲੇ ਬੱਕੇ ਖੁੱਲੇ ਫਿਰਦੇ ਨੇ ਉਹ।
ਲੱਗਦਾ ਬਾਈ ਪੱਥਰ ਪੁੱਥਰ ਭੰਨ ਕੇ ਲੈ ਕੇ ਆਇਆ, ਦਿਹਾੜੀ ਪਾ ਲਿਆ ਹੱਥਾਂ ਜੋਗੀ। ਉਹ ਬਾ ਤਿਆਰ ਆ।
ਪੌਏ ਵਾਸਤੇ ਪਾ ਲਿਆ ਦਿਹਾੜੀ।
ਹਾਂ, ਉਹ ਦੇਖ ਗੱਡੀ ਇੱਕ ਜੁਲਗਾ ਹੋਇਆ ਹੋਇਆ। ਚਲੋ ਚੱਲੀਏ ਓਏ, ਵਧੋਗਾ। ਕਹਿੰਦੇ ਕਿਤੇ ਕਿਤੇ ਆ ਕੰਮ ਵੀ ਹੋ ਜਾਂਦਾ ਹੈਗਾ। ਆਹ ਪੱਥਰ ਹੀ ਡਿੱਗਦੇ ਹੀ ਰਹਿੰਦੇ ਨੇਗੇ। ਉਹ ਆ ਗਏ ਦੇਖਾ, ਸ਼ੀਸ਼ੇ ਦੇ ਵਿੱਚ ਸ਼ੀਸ਼ਾ ਭੰਨ ਦੇਣਾ ਜੀ। ਹੁਣ ਤਾਂ ਆ ਰਹੀਆਂ ਦੋ ਗੱਡੀਆਂ ਰਹਿੰਦੀਆਂ ਨੇ। ਮਨਾ ਨੀਚੇ ਆਊ ਇਹ।
ਚੱਲੂਗੀ ਇਹ ਜੇ ਮੁੜੇ ਕੋਈ ਛੱਡ
ਉਹ ਥੱਕ ਗਏ ਸਾਡੇ, ਇੱਕ ਵਾਰੀ ਫੇਰ ਪੈ ਗਏ। ਕਹਿੰਦੇ ਇਹ ਦੇਖਣ ਵਾਸਤੇ, ਕਹਿੰਦੇ ਵੀ ਹਾਂ ਵੀ ਉਰੇ ਖੇਤੀ ਕਿਵੇਂ ਹੁੰਦੀ ਆ। ਦੇਖ ਲਓ, ਇਹ ਐਵੇਂ ਹੁੰਦੀ ਆ ਇੱਥੇ ਖੇਤੀ। ਹਾਂ, ਨਿਸ਼ਾਨੀ ਤੇਰੀ ਰਹੂਗੀ, ਜਿਹੜਾ ਨਹੀਂ ਪਤਾ ਉਹ ਪਹਾੜੀ ਕਿ ਉਹੀ ਵਾਲਾ ਜਿੱਤੇ ਨਿਸ਼ਾਨੀ ਲਾਵੇ।
ਉਹ ਡੀਲਕਸ।
ਅੱਛਾ, ਲੱਗ ਗਿਆ ਪਤਾ।
ਉਹ ਨਾ ਸਣੀ ਤੇਰੇ ਫੋਨ ਤੇ ਵੀਡੀਓ ਕਾਲ
ਚਲੋ ਚਲਿਏ। ਕਹਿੰਦੇ ਇੱਕ ਵਾਰੀ ਫੇਰ ਖੜ ਕੇ ਮੋਟਰਸਾਈਕਲ ਚੱਲਦਾ ਵਾਲਾ ਬੰਦ ਹੋ ਗਿਆ ਸ਼ਨੀ ਵਾਲਾ ਹੈ। ਉਹ ਸੀਪੀ ਵਾਲਾ ਉਹ ਖੜਾ ਗਾ, ਉਹ ਵੀ ਬੰਦ ਹੋ ਗਿਆ ਸੀ ਇੱਕ ਵਾਰੀ। ਧੂੰਆਂ ਮਾਰਨ ਲੱਗ ਗਿਆ, ਧੂੰਆਂ ਮਾਰਨ ਲੱਗਾ ਬਈ। ਕਾ ਮੋਟਰਸਾਈਕਲ ਸਹੀ ਚੱਲ ਰਿਹਾ ਬਈ। ਉਹ ਕਹਿਣਾ ਬਈ
ਓਕੇ ਵੀਰੇ।
ਸਾਨੂੰ ਆ ਹੀ ਜਾਂਦੇ ਆ ਦੋਨੇ ਵੇਚ ਕੇ ਜਾਣਾ, ਸਾਨੂੰ ਬੱਸ ਚੜ ਕੇ ਜਾਣਾ ਪਊਗਾ। ਇਹਦਾ ਇੰਜਨ ਕਰਾ ਆਂਦੇ ਆਂਦੇ ਕਰਾ ਕੇ ਲੈ ਕੇ ਆਏ ਸੀਗੇ, ਘਰੇ ਜਾ ਕੇ ਜਾ ਕੇ ਫੇਰ ਹੋਊਗਾ।
ਆ ਕੇ ਪਾਲ ਚਾਚਾ ਫੇਰ ਕਰੂ।
ਉਹਦੀ ਕਲੱਚ ਪਲੇਟ ਪਵਾ ਕੇ ਲੈ ਕੇ ਆਏ ਸੀ, ਇੱਕ ਵਾਰੀ ਪਵਾ ਲੈ ਜਾਂਦੇ ਫੇਰ ਪਵਾਉਣੀਆਂ ਪੈਣਗੀਆਂ ਲੱਗਦਾ। ਜੋ ਮਰਜ਼ੀ ਹੋ ਰਿਹਾ ਪਰ ਸਵਾਦ ਆ ਰਿਹਾ ਪੂਰਾ, ਐਡਵੈਂਚਰ ਹੋ ਰਿਹਾ ਪੂਰਾ।
ਸਵਾਦ ਆ ਰਿਹਾ, ਐਡਵੈਂਚਰ ਹੋ ਰਿਹਾ। ਉਹ ਮੇਰੇ ਵਾਲਾ ਲਿਆ ਤੇ ਤੋਂ ਵਧੀਆ। ਉਹ ਪੰਮੇ ਬੂਟੀਆਂ ਹੀ ਨਾ ਲਵਾਓ ਤੂੰ ਪੈਰਾਂ ਨੂੰ, ਉਰਾਂ ਜਾ ਭੈਣ ਚੋ। ਸਾਲਾ ਜ਼ਹਿਰਬਾਦ ਜ਼ਹਿਰਬਾ
ਇਹ ਆਲਾ
ਜ਼ਹਿਰਬਾ ਹੋ ਜਾਊਗਾ ਫਿਰ ਦੇਖੀ।
ਗੋਬਿੰਦ ਘਰ ਤੋਂ ਕੁਝ ਨਹੀਂ।
ਉਹ ਦੇ ਪੇਚਕਸ,
ਹਾਂ
ਕਾਹਦੇ ਵਾਸਤੇ?
ਉਹ ਦੇ ਦੇ ਪੇਚਕਸ ਸਾਲਾ ਕਹਿੰਦਾ ਕਾਹਦੇ ਵਾਸਤੇ ਆਈ ਦੇ ਦੇ।
ਲਓ, ਉਹੀ ਬੰਦ ਜਿਹਾ ਹੋ ਗਿਆ ਸੀਗਾ, ਪਤਾ ਨਹੀਂ ਕੀ ਹੋ ਗਿਆ ਤੈਨੂੰ। ਲੱਗ ਰਹੇ ਨੇ ਹਲੇ ਤੇਲ ਵਧਾ ਲੱਗ ਰਹੇ ਨੇ ਹੁਣ ਫੋਟਣਗੇ ਇਹਨੂੰ ਤੇਲ ਵਧਾ ਕੇ।
ਇਹਨਾਂ ਨੂੰ ਪਹਿਲਾਂ ਕਿਹਾ ਸੀ ਮੈਂ ਕੰਮ ਕਰਾ ਲਓ ਤਸੱਲੀਆਂ ਦਾ। ਨਾ ਮੇਰੇ ਬੁੜੇ ਨੇ ਹੱਥ ਲਾਉਂਦਾ ਸੀ ਮੇਰੇ ਨਾਲ ਹੀ।
ਨਾ ਆਣ ਹਾਂ ਭਜਾਨ ਭਜਾਨ ਦੀ ਭਜਾਨ ਦੀ
ਟੈਂਕੀ ਦੀ ਕਹਿੰਦਾ ਟੈਂਕੀ ਮੈਂ ਭਰਾਉ ਨਹੀਂ ਤੂੰ ਭਰਾਈ।
ਆਣ ਤੋਂ ਇੱਕ ਦਿਨ ਪਹਿਲਾਂ ਦਾ ਇੰਜਨ ਕਰਿਆ ਉਹਦਾ।
ਸ਼ਰਤ ਲਾਉਂਦਾ ਸੀ ਨਾ ਇਹ ਬੰਦਾ ਮੇਰੇ ਨਾਲ।
ਰੇਸ ਦੀ, ਰੇਸ ਦੀ, ਰੇਸ ਤੇ ਦੇ ਦੇ ਓਏ ਜਸ਼ਨ, ਰੇਸ ਦੀ।
ਭਰਾ ਟੈਂਕੀ ਭੈਣ ਚੋਦ ਆਪ
ਠੀਕ ਆ ਸਨੀ, ਬੰਦ ਕਰ, ਅਬਾਲਾ ਮਾਰੂ ਉੱਪਰ ਨੂੰ।
ਬੰਦ ਕਰਨ ਨੂੰ ਕੀ ਹੋਇਆ?
ਬੰਦ ਕਰ ਦੇ, ਬੰਦ ਕਰ ਦੇ, ਮਗਲੈਨ ਦੇਖ ਲਈ।
ਕਹਿੰਦਾ ਉਬਾਲਾ ਮਾਰੂਗਾ, ਕਹਿੰਦਾ ਉਬਾਲਾ ਮਾਰੂਗਾ।
ਹੁਣ ਤਾਂ ਅੱਗ ਮਾਰਿਆ ਹਲੇ, ਤੈਨੂੰ ਮਗਲੈਨ ਕੀ ਪਤਾ ਲੱਗੂਗਾ, ਉਹਦਾ ਵਿੱਚ ਤੇ ਪਤਾ ਲੱਗਦਾ ਹੁੰਦਾ। ਉੱਪਰ ਪਰਾਂ ਰੱਖੀ।
ਤੇ ਕਹਿੰਦਾ ਖਾਲੀ ਹੋਇਆ ਪਿਆ ਮੈਨੂੰ ਲੱਗਦਾ।
ਬਾਹਰ ਨਿਕਲਦੀ ਆ ਮੇਰੇ ਨਾਲ, ਦੇਖਾ
ਉਹ ਕਹਿੰਦਾ ਖਾਲੀ ਹੋਇਆ ਪਿਆ ਉਹ।
ਆ ਦੇਖੋ।
ਉਹ ਖਾਲੀ ਆ ਤਾਂ ਅੱਗੇ ਹੈਗਾ।
ਆ ਦੇਖਾ। ਓਏ ਹਲੇ ਤੈਨੂੰ ਕੀ ਪਤਾ ਲੱਗੂ, ਇਹ ਮਗਲੈਨ ਤੈਨੂੰ ਐ ਪਤਾ ਲੱਗ ਗਿਆ। ਸਾਫ ਕਰਕੇ ਪਾਈ ਓਏ, ਸਾਫ ਕਰਕੇ ਪਾਈ। ਲੀਰ ਲਿਆਉਂਦੀ ਆ। ਕੀਚਰ ਦੀ ਲੋਰ ਨੂੰ ਕਰ ਲਾ।
ਕਿਚਰ ਤੇਰੇ ਨਾਲ ਵੀ ਦੇਖ ਲਾ, ਜੁਲਗਾ ਤੇਰੇ ਨਾਲ ਵੀ ਹੋਊਗਾ।
ਓਏ ਲਿਆ ਲਿਆ ਮੋਟਰਸਾਈਕਲ ਚੋਂ ਕੱਪੜੇ ਕੱਢ ਕੇ।
ਕਿਚਰ ਦਾ ਮੂੰਹ ਉੱਡਿਆ ਪਿਆ ਓਏ।
ਕੀਚਰ ਦਾ ਪੰਮੇ ਨੇ ਭੰਨਣਾ ਕਰਕੇ, ਲੰਬੇ ਦਾ ਵੇਲੇ ਭੰਨਣਾ ਕਰਕੇ।
ਦੇਖੀ ਚੱਲੋ ਹੁੰਦਾ ਕੀ ਆ ਅੱਗੇ ਅੱਗੇ।
ਉਹ ਜਾਗਣਾ ਮਾਰ ਦੇ ਕੋਈ ਹੁਣ ਪੁੱਛੇ, ਐ ਨਾ ਬੋਲਿਆ ਕਰੂੰ ਮੱਥਾ ਮਾਰ ਦੂੰ ਮੈਂ ਮਾਰ ਕੇ।
ਹਾਂ, ਇੱਕ ਤਾਂ ਅਗਲਾ ਤੈਨੂੰ ਕਹਿ ਰਿਹਾ ਹੈਗਾ ਵੀ ਹਾਂ ਵੀ ਹੈਲਪ, ਕੋਈ ਹੈਲਪ ਚਾਹੀਦੀ ਹੁੰਦੀ ਹੈਗੀ।
ਤੇ ਮੈਂ ਮਾਰ ਕੇ ਥਾਪੜਾ ਗੁਰਦਾ ਲਿਆ ਦੂੰ ਤੇਰਾ, ਕੀ ਹੁੰਦਾ ਵਿੱਚ ਕੋਈ।
ਹੋਰ
ਹਾਂ, ਅਗਲਾ ਕਹਿੰਦਾ ਪੁੱਛ ਲਓ, ਲੈ ਦੱਸ।
ਹਾਂ, ਭਲਾਈ ਕਾ ਜ਼ਮਾਨਾ ਹੀ ਨਹੀਂ ਰਹਾ
ਕਹਿੰਦਾ ਅਗਲੇ ਨੇ ਗਾਲ ਕੱਢੀ ਹੋਣੀ ਹੁਣ।
ਵੀ ਦਿਖੇ ਨਾ ਕਲਮ ਕੀ ਕਿਵੇਂ ਦਾ।
ਵੀ ਨੀਮਾ ਬਣਿਆ ਬੈਠੇ ਮਾਮੇ ਨਿੱਕ ਕਰਕੇ ਗਿਆ ਉਹ ਤਾਂ। ਅਗਲਾ ਕਹਿੰਦਾ ਵੀ ਚੱਕਾਂਗੇ ਧਰਾਂਗੇ ਡਿੱਗੀ ਜਿਹਨੂੰ ਉੱਥੇ ਤੱਕ ਛੱਡ ਦਾਂਗੇ।
ਚਲੋ ਅੱਗੇ ਦੇਖਦੇ ਹਾਂ ਜਾ ਕੇ।
ਅਰੇ ਸਾਹ
ਲੋ ਵੀ ਕਹਿੰਦੇ ਸਵੇਰੇ 5:30 ਵਜੇ ਚੱਲੇ ਹੋਏ, 3:30 ਵਜੇ ਗੋਬਿੰਦ ਘਾਟ ਪਹੁੰਚ ਗਏ। ਫਿਰ ਉਹ ਕਹਿੰਦੇ ਹੁਣ ਆਨੇ ਦਾ ਮੋਟਰਸਾਈਕਲ ਆ ਪਾਰਕਿੰਗ 'ਚ, ਸਾਡੇ ਨਾਲ ਦੀ ਇੱਕ ਦਾ ਮੋਟਰਸਾਈਕਲ ਖੜ ਗਿਆ, ਸ਼ਨੀ ਦਾ ਮੋਟਰਸਾਈਕਲ ਖੜ ਗਿਆ। ਹੁਣ ਉਹਦੇ ਲਈ ਜਾਂਦੇ ਹਾਂ ਦੁਬਾਰਾ, ਉਹਨੂੰ ਦੇਖਦੇ ਕੀ ਕਹਿੰਦਾ ਹੈਗਾ। ਤੇ ਸਾਰੀ ਪਾਰਕਿੰਗ ਹੈਗੀ, ਉਹ ਸਾਹਮਣੇ ਗੁਰੂ ਘਰ ਆ ਗਿਆ। ਚਲੋ ਦੇਖਦੇ ਹਾਂ ਉਹਨਾਂ ਨੂੰ ਜਾ ਕੇ। ਹੁਣ ਅਸੀਂ ਆਈ ਸਾਡੇ ਬੰਦੇ ਨੂੰ ਲੈਣ ਵਾਸਤੇ ਤੇ ਮਸਾਂ ਲੱਭਿਆ ਸਾਨੂੰ ਮਿਸਤਰੀ ਤੇ ਆਹ ਖੋਲਦਾ ਸ਼ਨੀ ਜਸ਼ਨ ਬਰਾਤੀ ਮਾਰਾਗਾ। ਓਏ ਹੈਲੋ,
ਪੁੱਛ ਰਿਹਾ ਯਾਰ, ਬਾਹਰੋਂ ਆ ਗਿਆ। ਤੁਹਾਨੂੰ ਕੋਈ ਬੰਦਾ ਪੁੱਛੇ ਵੀ ਨਾ ਹੈ।
ਆ ਪੱਟ ਤਾਂ ਕਹਿੰਦੇ ਕਰਾਤਾ ਇੰਜਨ।
ਆਇਆ ਆਇਆ ਬਸ ਆ ਜਾ ਦਬਾਓ।
ਪੂਜਾ, ਤੈਨੂੰ ਕਿਵੇਂ ਦਾ ਫੀਲ ਹੋ ਰਿਹਾ ਹੁਣ?
ਪੂਰਾ ਔਸਮ ਵੀਰੇ
ਔਸਮ।
ਇਹਦਾ ਬਾਪੂ ਕਹਿੰਦਾ ਭੈਣ ਚ ਲਾਇਆ ਖੜ ਕੇ, ਕਹਿੰਦਾ ਖੜਾਇਆ ਉੱਥੇ ਆਪੀ ਚੱਕ ਕੇ ਲੈ ਆਏ।
ਐਨ।
ਅਸੀਂ ਤਾਂ ਆਪ ਕਹਿ ਰਹੇ ਸੀ, ਮੈਂ ਤੇ ਕਬਾੜ ਚ ਵੇਚ ਦਿੰਦੇ ਆ, ਤੁਹਾਨੂੰ ਗੱਡੀ ਕਰਾ ਦਿੰਦੇ ਆ ਇੱਥੋਂ। ਹਾਂ, ਫਿਲਹਾਲ ਇਹ ਤਾਂ ਕਿ ਦੋਨੇ ਵਧੀਆ ਚੱਲ ਰਹੇ ਨੇ।
ਪਹਿਲਾਂ ਗੱਲ ਵੀ ਕਰ ਲਈ ਦੀ ਆ, ਮਾਛੀਵਾੜੇ ਵਾਲੇ ਬੱਸ ਖੜੀ ਆ ਉਹਦੇ, ਉਹ ਦੇਖ।
ਕਿਹੜੀ?
ਮੈਂ ਉਹਦੇ ਤੇ ਲੱਦ ਲਿਆ।
ਤੇ ਰੋਜ਼ ਇਹੀ ਲੈ ਕੇ ਜਾਣਗੇ। ਪੱਟ ਤਾਂ ਬਾਈ ਉਹਨਾਂ ਨੇ ਕਹਿੰਦੇ 5 ਮਿੰਟ 5 ਨਹੀਂ ਲਾਏਗੇ। ਬਾਈ ਕਹਿੰਦੇ ਕੱਲ੍ਹ ਨੂੰ ਸ਼ਾਮ ਨੂੰ ਦੇਵਾਂਗੇ। ਤੇ ਆਹੀ ਚੱਲੇ ਆ ਕਹਿੰਦੇ ਅੱਗੇ ਹੇਮਕੁੰਟ ਸਾਹਿਬ ਨੇ।
ਕਹਿੰਦਾ ਯਾਰ ਜਾਹੀ ਮੈਂ ਚੜਾਈ ਚੜਾ ਦੇ, ਕਹਿੰਦਾ ਮੇਰੀ ਗਾਰੰਟੀ ਹੈ ਇਹਦਾ ਕਹਿੰਦਾ।
ਇਹਦੇ ਵਾਂਗੂ ਨਹੀਂ ਕਰਨਾ, ਉਹਦੇ ਵਾਂਗੂ।
ਓ ਯਾਰ ਇਹਦੇ ਵਾਂਗੂ ਨਹੀਂ ਕਰਨਾ ਹੈਗਾ ਫੜਾ, ਇਹਦਾ ਤਾਂ ਇੰਜਣ ਹੋਣ ਵਾਲਾ।
ਐ ਨਾ ਕਹੇ ਇੰਜਨ ਵਾਲਾ ਉੱਥੇ ਚੜਾਈ ਨਾ ਐ ਆਰਾਮ ਨਾਲ ਚੜਦਾ ਹੈਗਾ ਪਹਿਲੇ ਚ ਬੜਾ। ਹਾਂ, ਤਾਂ ਹੀ ਕਹਿੰਦਾ ਤੁਹਾਨੂੰ 350 ਲੈ ਕੇ ਆਉਂਦੇ ਹੈਗੇ।
ਬਾਈ ਉਹਨੇ ਪੱਟਦਾ ਇੰਜਨ, ਮੁੰਡਿਆਂ ਨੇ ਸੀਜ ਮਾਰਤਾ ਇੰਜਨ। ਕਹਿ ਰਹੇ ਸੀ ਵੀ ਹੌਲੀ ਚਲਾ ਲਓ, ਹੌਲੀ ਚਲਾ ਲਓ, ਕਾਹਨੂੰ ਮੰਨਦੇ ਨੇ ਕਿਸੇ ਦੀ। ਮਾੜੇ ਮੋਟੇ ਕੰਮ ਤਾਂ ਹੋ ਹੀ ਜਾਂਦੇ ਨੇ। ਹਾਂ ਫੇਰ ਲਾਇਆ। ਅਰੇ ਅਸੀਂ ਕਮਰਾ ਕੁਮਰਾ ਲੈ ਕੇ ਆਏ, ਕਹਿੰਦੇ ਬੈਗ ਬੂਗ ਰੱਖ ਕੇ ਆਏ ਇਹਨਾਂ ਦੇ ਤਾਰ ਕੇ ਕਮਰਿਆਂ 'ਚ ਉਹਨਾਂ ਦੇ, ਤੇ ਹੁਣ ਇਹਨਾਂ ਤੋਂ ਉਹਨਾਂ ਨੂੰ ਲੈਣ ਆਏਗੇ।
ਮੈਂ ਬਲੌਗ 'ਚ ਕੰਮ ਬਲੌਗ।
ਆ ਹੋ ਗਿਆ, ਪੈ ਗਿਆ।
ਕੋਈ ਚੱਕਰ ਨਹੀਂ ਆਪਾਂ ਨੂੰ, ਟੈਨਸ਼ਨ ਨਹੀਂ,
ਚਲੋ ਚੱਲੀਏ, ਪਰਸੋਂ ਲੈ ਕੇ ਚੱਲਾਂਗੇ ਨਾ ਇੱਥੋਂ।
ਗਾਰੰਟੀ ਲੈਂਦਾ ਮੈਂ।
ਤੇ
ਕਹਿੰਦਾ ਉਰੇ ਆ ਕੇ ਕਹਿੰਦਾ ਜੇ ਕੁਝ ਹੋ ਗਿਆ, ਕਹਿੰਦਾ ਫ੍ਰੀ ਕਰ।
ਕੱਲ ਕੋ ਜਾਏਂਗੇ। ਆ ਲੈ ਚੱਕ ਬਈ, ਲੈ ਉਹ ਆ ਪਿਆ ਤੁਹਾਡਾ ਵੱਡਿਆ ਗਿਫਟ ਬੰਦਾ ਬਾਈ, ਗਿਫਟ ਦੇ ਦੇ ਇਹਨਾਂ ਨੂੰ, ਘਰੇ ਲੈ ਜਾਣਗੇ, ਆਪਣੇ ਡੈਡੀ ਨੂੰ ਦਿਖਾ ਦੂਗਾ ਜਾ ਕੇ।
ਵੱਡ ਹੋ ਗਿਆ ਪਿਸਟਨ।
ਲਗਾਈ ਲਗਾਈ।
ਆ ਜਾ ਸੱਥ ਵਿੱਚ ਗੱਲ ਸੁਣਾਵਣੀ, ਤੇਰਾ ਵੱਡਿਆ 1000 ਰੁਪਇਆ।
ਹਾਂ ਪਿਆ ਦਿਖਾਏ ਤੇ ਡੈਡੀ ਨੂੰ।
ਕਿਆ ਜਮਾ ਵੱਢਿਆ ਪਿਆ।
ਪਿਆ ਨਾ ਆਲੂ ਵਾਂਗੂ ਛਿੱਲਿਆ।
ਹਾਂ ਬਈ ਬੋਰ ਵੀ ਨਵਾਂ ਕਰਾਉਣਾ ਪਊਗਾ।
ਸਾਰਾ ਕੁਝ ਆਪੇ ਕਰਕੇ ਦੇਣਗੇ, ਇਹਨਾਂ ਕੋਲ ਤਿਆਰ ਆ, ਕਿੱਟੀ ਧਰ ਦੇਣਗੇ ਨਵੀਂ।
ਹੈਂ ਹੁਣ ਹੀ ਕਰਦੇ ਯਾਰ ਕਹੇ
ਕੱਲ ਹੋਊਗਾ, ਆਰਾਮਾ ਕਰਕੇ ਦਵਾਂਗੇ ਕਹਿੰਦੇ।
ਫਿਰ ਮਾਤਾ ਕੋਈ ਨਹੀਂ।
ਦਾ ਬੈਰਿੰਗ ਆ ਕਿਹੜੀ ਘੁੰਮਦੀ ਆ ਇਹਦੇ ਅੰਦਰ ਬੈਰਿੰਗ ਆ ਭੈਣ ਕੋਲ ਉਹ ਘੁੰਮਦੀ ਆ।
ਉਹ ਟੁੱਟ ਕੇ ਬਸ ਪਿਸਟਨ ਹੋ ਗਿਆ।
ਕਾਸਰ ਕਾਸਰ ਹੋ ਗਈ ਆ।
ਸਿੰਪੀ ਵਾਲੇ ਚੱਲ ਛੱਡ, ਕਾਹਨੂੰ ਕੁਛ ਕਹਿਣਾ,
ਬੋਲ।
ਰਹਿਣ ਦੇ। ਦਿਖਾ ਦੇ ਤੇ ਡੈਡੀ ਨੂੰ ਭੇਜ ਦੇ ਕਿ ਡੈਡੀ ਪਿਸਟ ਪੈਸੇ ਜਾ ਹੋ ਗਿਆ, ਬਾਹਲਾ ਧੱਕਾ ਕਰਿਆ ਹੋਇਆ।
ਧੱਕਾ ਧੱਕਾ ਦਾ ਮੈਂ ਦੱਸੋ ਵੀ ਚੱਲਿਆ ਨੇ ਕੀ ਕੁਝ ਕਰਾਈ।
ਜਿੰਨਾ ਟਾਈਮ ਸਰਪੰਚ ਸਾਹਿਬ ਓਏ, ਜਿੰਨਾ ਟਾਈਮ ਸਰਪੰਚ ਨਾਲ ਬੈਠਾ ਰਿਹਾ ਉਹਨਾਂ ਟਾਈਮ ਸਹੀ ਸੀਗਾ, ਜਦੋਂ ਜਸ਼ਨ ਨੂੰ ਫੜਾਤਾ ਉਹਦੀ ਕੰਮ ਜਿਹਾ ਕਰਤਾ।
ਐ ਤਾਂ ਮੈਂ ਹਣੀ ਵਾਲਾ ਵੀ ਤਾਂ
ਯਾਰ ਇਹਦਾ ਪਤਾ ਸੀਗਾ ਵੀ ਖੜੂਗਾ ਇਹ।
ਆਪਾਂ ਤਾਂ ਗ੍ਰਹਿ ਫੜਦੇ ਹੀ ਨਹੀਂ।
ਸੀਪੀ ਵਾਲੇ
ਚੱਲਾਂਗੇ, ਕੱਲਾ ਆਪਣਾ ਰਹਿ ਗਿਆ।
ਚੱਲ ਖਰਚੇ ਦਾ ਕੀ ਯਾਰ, ਸੀਪੀਐਲ ਨਾਲ ਹੈ ਤਾਂ ਗਿਆ ਸੀਗਾ, ਅੱਧਾ ਅੱਧਾ ਹੋਟਲ ਲੈਣਗੇ।
ਢਿੱਡ ਜਾ ਗੱਡੀ ਖੜੇਗਾ।
ਚਲੋ ਕਰ ਦੋ, ਚਲੋ ਚੱਲਦੇ ਆਂ ਅਸੀਂ ਕਮਰੇ ਵਿੱਚ ਤੇ ਫਿਰ ਤੁਹਾਨੂੰ ਕਮਰਾ ਦਿਖਾਣਾ ਜਾ ਕੇ ਸਾਡਾ ਕਿਹੋ ਜਿਹਾ, ਠੀਕ ਆ। ਤੇ ਫਿਰ ਅਸੀਂ ਲੰਗਰ ਲੰਗਰ ਖਾਣ ਵੀ ਆਣਾ ਹੈਗਾ, ਘੁੰਮਦੇ ਫਿਰਦੇ ਹੈਗੇ, ਫਿਰ ਸੋਵਾਂਗੇ ਟਾਈਮ ਨਾਲ, ਸਵੇਰੇ 2 ਵਜੇ ਉੱਠ ਕੇ ਨਹਾ ਧੋ ਕੇ ਗਾਹਾਂ ਨੂੰ ਵਧਾਂਗੇ। ਓਕੇ ਬੰਦੇ ਬੈਠੇ ਕਹਿੰਦੇ ਵਾਪਸ ਆਏ ਕਮਰੇ ਵਿੱਚ।
ਇਹ ਮੈਂ ਵੀ ਕਦੇ ਕਿਉਂ ਆ ਬੰਦੇ ਦਾ ਇੰਜਨ ਕਰਿਆ ਹੋਇਆ ਦੇਖੀ ਨਾਲੇ।
ਸਣੀ ਦਾ ਹਾਂ, ਸਿਖਰ ਲਾ ਕੇ ਹੁਣ ਬਹਿ ਜੂ, ਸਾਰੀ ਰਾਤ ਚੱਲੂ।
ਹੁਣ ਬਹਿ ਜੂ, ਸਾਰੀ ਰਾਤ ਇੰਜਨ ਹੀ ਚੱਲੂ।
ਸਾਰੀ ਰਾਤ ਬੋਰ ਹੀ ਹੋਊਗਾ ਪਹਿਲਾਂ ਤਾਂ।
ਭਾਵੇਂ ਇੱਕ ਇੱਕ ਰਾਤ ਵਾਧੀ, ਹੁਣ ਇੱਕ ਚੀਜ਼ ਵਾਧੀ ਪਾ ਦੇਵਾਂਗੇ।
ਕਹਿ ਕੇ ਆਇਆ ਉਹਨੂੰ ਵੀ ਬੈਰਕ ਵੱਧ ਪਾ ਲਈ ਚਾਹੀਦੀ, ਇੱਕ ਰੈਲਾ ਚੱਲਣਾ ਚਾਹੀਦਾ।
ਜਿਹਨੇ ਚੱਪਲਾਂ ਕਿੱਥੇ ਨੇ?
ਪਹਿਲਾਂ ਕਿਹੜੇ ਨੰਬਰ ਪਿਆ ਸੀ ਓਏ,
ਬਈ ਤੂੰ ਲੈ ਦੀ ਚੱਕ ਕੇ ਚੱਪਲ, ਮੈਨੂੰ ਨੀ ਪਤਾ।
ਹੁਣ ਕਿਹੜਾ ਪਊਗਾ?
ਤੂੰ ਲੈ ਦੀ ਬਈ।
ਪੂਰੀ ਉਹ।
ਹਾਂ, ਕਹਿੰਦਾ ਮੇਰੇ ਕੋਲ ਤਾਂ ਕਿੱਟਾਂ ਬੰਨੀਆਂ ਪਈਆਂ ਨੇ, ਕਿੱਟੀ ਆਊਗੀ ਕਹਿੰਦਾ।
ਹਾਂ, ਚੱਕੋ ਮੇਰਾ।
ਕਿੰਨੇ ਪੈਸੇ ਦੇ ਹੋਏ?
6000 ਦੀ, 6000 ਮੋਟਰਸਾਈਕਲ 6 ਹੁਣ ਲੱਗ ਗਿਆ ਹੈ ਓਏ, 6000 ਹੁਣ ਲੱਗ ਗਿਆ
ਨਵੀਂ ਇਹ ਪਾਉਂਦਾ ਹੋਵੇ ਉਹਨੂੰ।
ਕਿੰਨੇ ਦੀ ਕਿੱਟ ਆਉਂਦੀ ਆ?
ਦੋ ਤਾਂ ਮੈਨੂੰ ਵੀ ਇਹੀ ਲੱਗਦਾ।
ਨਵੀਂ ਨਹੀਂ ਪਾਉਂਦਾ, ਉਹ ਰੰਗ ਕਰਕੇ ਪਾਊਗਾ। ਹੈ ਮੈਂ ਚੋ ਮੈਂ ਹਰਜੀਤ ਤੋਂ ਕਰਾਇਆ, ਮੇਰੇ ਬੁੜੇ ਵਾਲੇ ਦਾ 10,000 ਰੁਪਏ ਲੱਗ ਗਿਆ।
ਕਿੰਨੇ ਦੀ ਕਿੱਟ ਆਉਂਦੀ ਆ?
ਚੋਦ ਬਾਜ ਚੱਕ ਕਰੀ ਤੂੰ।
ਬਾਅਦ ਚੈੱਕ ਕਰੀ।
ਉਹਦਾ ਸੁਣੀ ਮੇਰੇ ਵਾਲੇ ਦੀ ਵੀ ਜ਼ਿਆਦੇ ਆ।
ਅੱਛਾ।
ਹਾਂ,
ਇਹ ਦਾਣੇ ਗਿਣਦਾ ਦਾਣੇ।
10,000 ਤੇਰਾ ਮੋਟਰਸਾਈਕਲ ਪੈ ਗਿਆ, ਜਿਹੜਾ ਤਾਂ ਉੱਤੇ ਲੱਗਾ 20,000 ਚ ਪੈ ਗਿਆ ਗੁੰਡਾ।
ਫਿਰ ਕੀ ਹੋਇਆ? ਕਿਹੜਾ ਨਾਲ ਹੋਇਆ?
ਐ ਕਰੀ ਫਿਰ ਕੱਲ ਨੂੰ ਫੇਰ ਕਰਾ ਲਈ।
ਹਾਂ, ਇੱਕ ਵਾਰੀ ਫੇਰ ਜਸ਼ਨ ਨੂੰ ਫੜਾ ਦੇ, ਫੇਰ ਭੰਨ।
ਕਹਿੰਦਾ ਰੋਜ਼ ਰੋਜ਼ ਆਉਂਦਾ।
ਹੋਰ ਜਿੱਥੇ ਜਿੱਥੇ 20 ਲੱਗਿਆ ਤੇ 30 ਲਾ ਲਾਂਗੇ।
ਉਹ ਲੈ ਹੁਣ ਨਹੀਂ ਸਾਰਾ ਕਲਾਸ ਜਾਂਦਾ ਹੁੰਦਾ, ਕਹਿੰਦਾ ਜੇ ਭੰਨ ਦੋ ਨਵਾਂ ਪਾ ਕੇ ਦਊ ਫ੍ਰੀ।
ਹਾਂ। ਜਸ਼ਨ ਉਹਦੇ ਲਈ ਲਈ ਫ੍ਰੀ।
ਹਾਂ, ਉਹਦੇ ਵਾਲੇ ਲੈ ਲਈ।
ਚਲੋ ਅਸੀਂ ਚੱਲਦੇ ਆਂ ਜੀ, ਹੋਰ ਬਾਬਾ ਕਹਿੰਦਾ ਨੂੰ ਫੇਰ ਦੱਸ ਦਿਆਂਗੇ।
ਆਪਣੇ ਕਿਹੜਾ ਨਿਆਣਾ ਨਹੀਂ ਹੁੰਦਾ, ਤਾਂ ਇਹ ਕਹਿੰਦੇ ਵੀ ਆਕੇ ਜੀ।
ਇਹ ਤਾਂ ਬਕਵਾਸ ਹੋ ਰਹੀ ਹੈ ਸਾਡੀ। ਤੇ ਬੰਦੇ ਮੱਥਾ ਮੁੱਥਾ ਟੇਕ ਕੇ ਲੰਗਰ ਲੂੰਗਰ ਖਾ ਕੇ ਤੇ ਹੁਣ ਆ ਗਏ ਇੱਧਰ ਘੁੰਮਣ ਵਾਸਤੇ। ਹੁਣ ਕਹਿੰਦੇ ਮੁੰਡੇ ਘੁੰਮਦੇ ਫਿਰਦੇ ਨੇ, ਘੁੰਮਦੇ। ਤੇ ਆਹ ਦੇਖੋ ਜੀ ਤੁਹਾਨੂੰ ਚੀਜ਼ ਦਿਖਾਈ ਬਾਈ, ਉਹ ਸਾਹਮਣੇ ਗੁਰੂ ਘਰ ਆ ਗਿਆ ਗੋਬਿੰਦ ਘਾਟ। ਕੀ ਹੋ ਗਿਆ? ਇਹ ਕਹਿੰਦੇ ਉਹੀ ਪੁਲ ਆ ਜਿਹੜਾ ਇਹ ਨਵਾਂ ਬਣਿਆ ਹੁਣ, ਪਿਛਲੇ ਵਾਰ ਪਹਿਲਾਂ ਟੁੱਟ ਗਿਆ ਸੀ ਨਾ ਜਿਹੜਾ, ਉਹ ਉਧਰ ਹੁੰਦਾ ਸੀਗਾ। ਪਲੇਟਾਂ ਹੀ ਲਾਈਆਂ ਹੋਈਆਂ ਨੇ। ਸਾਡੇ ਬੰਦੇ ਕਹਿੰਦੇ ਐ ਦੇਖ ਰਹੇ ਨੇ ਸਵੇਰੇ ਨਹਾਵਾਂਗੇ ਕੀ, ਠੰਡ ਹੀ ਬਹੁਤ ਹੈਗੀ।
ਜੁਲਕਾ ਹੋ ਗਿਆ।
ਚਿਲਕਾ ਹੋ ਗਿਆ ਹੈ ਕਿਵੇਂ? ਅੱਛਾ, ਉਹ ਦੇਖ ਲਓ ਓਏ, ਉਹਨਾਂ ਵਾਲੇ ਓਏ।
ਆਹੀ ਆ ਖਤਰਨਾਕ ਲੱਗ ਰਹੀ ਮੈਨੂੰ ਸੀਨ ਪੂਰਾ। ਆਹੀ ਰਾਹ ਕੱਪਾ ਜੀ
ਹੋਰ ਨੇਰੇ ਕਰਕੇ ਘੱਟ ਦਿਖਦਾ ਹੈਗਾ।
ਮੋਟਰਸਾਈਕਲ ਵਾਸਤੇ ਪੂਰਾ ਕੱਪਾ ਰਾਹ ਜੀ।
ਇਹ ਪਤਾ ਕੀ ਆ, ਸਾਰੀ ਚੜਾਈ ਕਿਵੇਂ ਸੀ? ਇਹ ਚੜਾਈ ਹੈਗੀ ਆ ਇੰਨੀ।
ਇਹ ਬੈਠੇ ਗੱਸ ਮਾਰ ਰਹੇ ਨੇ ਤੇ
ਇਹ ਤਾਂ ਪਾਵਰ ਗੜ ਕਿਲੇ ਦੀ ਚੜਾਈ ਆ।
ਇਹ ਬੈਠੇ ਗੱਸ ਮਾਰ ਰਹੇ ਨੇ ਤੇ ਇਹਨਾਂ ਨੂੰ ਕੁਝ ਨਹੀਂ ਪਤਾ ਹੈਗਾ। ਇਹ ਤੇ ਲੌਸ ਮੁੰਡਾ ਪਤਾ ਨਹੀਂ ਕਾਹਦੇ ਹੋਈ ਜਾਂਦੇ ਨੇ।
ਕਿ ਜਿਹੜੀ
ਕਮਰੇ ਜਾਣਾ ਅਸੀਂ ਤਾਂ ਸੋਵਾਂਗੇ ਜਾ ਕੇ ਹੁਣ। ਤੇ ਬੰਦੇ ਕਹਿੰਦੇ ਇੱਧਰ ਦੇਖ ਕੇ ਕਹਿੰਦਾ ਡਰ ਹੀ ਬਾਹਲਾ ਲੱਗਦਾ ਹੈਗਾ।
ਉਹ ਫਿਰ ਆਹ
ਪਾਣੀ ਨੂੰ ਆਵਾਜ਼ ਹੀ ਬਹੁਤ ਆ ਪਾਣੀ ਦੀ, ਸ਼ੋਰ ਹੀ ਬਹੁਤ ਪੈਂਦਾ ਹੈ। ਇਹ ਹੈ ਤਾਰਾ ਔਰ ਸਿਤਾਰਾ। ਐਨੀ ਮੀਟਿੰਗ ਚੱਲ ਰਹੀ ਹੈਗੀ। ਮੁੰਡੇ ਸੋਟੀਆਂ ਲੈਣ ਲੱਗੇ ਕਹਿੰਦੇ ਕੱਲ ਵਾਸਤੇ। ਪਸੰਦ ਨਹੀਂ ਆਈ ਬੰਦੇ ਨੂੰ, ਪਸੰਦ ਨਹੀਂ ਆਈ ਹੈਗੀਆਂ। ਵਧੀਆ ਨਹੀਂ ਲੱਗਿਆ, ਕਹਿੰਦੇ ਕਿਤੇ ਹੋਰ ਲਵਾਂਗੇ।
ਇਹਦੇ ਡਾਂਗਾ ਲੈ ਰਹੇ ਨੇ ਮੁੰਡੇ।
ਡਾਂਗਾ ਲੈ ਰਹੇ ਨੇਗੇ, ਡਾਂਗਾ ਖੇਡੋਗੇ ਓਏ? ਓਏ ਆ ਲੈ ਲਓ ਓਏ।
ਲੈ ਲੈ, ਉਹ ਵੀ ਛੋਟੀ ਰਹਿ ਗਈ ਤੁਹਾਨੂੰ ਯਾਰ। ਇਹਨਾਂ ਨੇ ਲੈਣਾ ਹੀ ਹੈ ਯਾਰ ਕੁਝ।
ਬਹੁਤ ਵਧੀਆ, ਬਹੁਤ ਵਧੀਆ।
ਇਹਨਾਂ ਲੈਣਾ ਹੀ ਨਹੀਂ ਕੁਝ। ਕੀ ਲੱਭੋਗੇ ਬਾਈ? ਹਾਂ,
ਜਮਾਈ ਆ।
ਆਹੋ, ਇੱਕ ਦਿਨ ਚ ਆ ਜਾਂਦਾ।
ਸੋਹਣਾ ਹੀ ਪੋਸਟ ਲੱਗਦਾ ਓਏ।
ਇੰਨਾ ਸੋਹਣਾ।
100 ਰੁਪਏ ਜੀ।
ਹੁਣ ਕਰਾ ਦੋ।
50 ਰੁਪਏ, 50 ਰੁਪਏ, 50 ਰੁਪਏ, 50 ਰੁਪਏ।
ਬਾਬਾ ਜੀ, ਕਿੰਨੇ ਦੀ?
ਦੇਖਾ ਨਹੀਂ
ਐਨੀ ਦੂਰੋਂ ਆਏ ਜੀ।
ਫੇਰ 150 ਨਹੀਂ ਲਾ ਸਕਦਾ
ਲੈ ਤਮਨ।
ਬਾਬਾ? ਕਹੇ ਜੀ ਨੂਰੋ ਆਇਆ, 150 ਲਾ ਦੇ।
ਓਏ ਯਾਰ, ਤੂੰ ਆਦਾ ਵਿੱਚ ਵਰਨਾ ਯਾਰ।
ਕਹਿੰਦੇ ਦੇਖ ਲਓ, ਤੀਵੀਆਂ ਵਾਂਗੂ ਦਾ ਸਮਾਨ ਖੜਾ ਰੱਖਿਆ ਇਹਨਾਂ ਨੇ।
ਮੰਮੀ ਤੇਰੇ ਵੀ 6 ਰੁਪਏ ਹੋ ਗਏ ਜਦੋਂ ਮਰਜ਼ੀ।
6 ਰੁਪਏ ਕਾ ਦੋ, ਤਿੰਨ ਪੂੜੀਆਂ ਲਿੱਤੀਆਂ ਨੇ, ਕਹਿੰਦੇ ਸ਼ੈਂਪੂ ਦੀਆਂ ਇਹਨਾਂ ਤੋਂ ਦੱਬ ਦੀਆਂ।
ਉਹ ਨਾ 6 ਛੂ ਨਹੀਂ ਬਾਈ, ਉਰੇ ਡਬਲ ਬਿੱਲ ਰਹੇਗਾ ਸਾਰਾ ਬਿੱਲ 60 ਰੁਪਏ ਦੀ ਹੋਊਗੀ।
ਆ 6 ਪੂੜੀਆਂ ਲਈਆਂ ਨੇਗੀਆਂ, ਤਿੰਨ ਪੂੜੀਆਂ ਵਿੱਚ ਹੱਥ ਧੋਣੇ ਨੇਗੇ ਤਿੰਨਾਂ ਦੇ, ਹਨਾ?
10 ਗੁਣਾ ਥੋੜੀ 60 ਰੁਪਏ ਦੀ ਗੱਲ।
ਆਪਦਾ ਆਪਦਾ ਧੋ ਲਿਓ ਬਈ।
ਚਿੱਟੇ ਕਾਨੂੰ, ਮੈਂ ਤਾਂ ਉੱਪਰ ਸਿਰ ਵਾਲਾ ਕਹਿ ਰਿਹਾ, ਸਿਰ ਵਾਲਾ ਕਹਿ ਰਿਹਾ ਮੈਂ।
ਹੈ ਸੀਰਾ ਵਾਲਾ ਕਿਹੜਾ ਉਹਨਾਂ ਉਹ ਪਰਨਾ ਉਹ ਹੋਣੀ ਅਸੀਂ ਤਾਂ ਹੱਥ ਧੋ ਰਹੇ ਹੈਗੇ ਮੂੰਹਾਂ ਤੇ ਉਹ ਵਾਲੇ।
ਲਿਆ ਹੁਣ। ਲਾਓ ਡੋਲੂ।
ਤਿੰਨਾਂ ਹੀ ਧੋਣਾ ਫਿਰ।
ਉਹ ਲਿਆ ਹੁਣ, ਕੀ ਕਰੀ ਰਹਿ ਕੱਪੜੇ ਕੱਢੋ ਸਾਰੇ, ਆਪ ਪਾਓਗੇ।
ਆਇਆ ਬਾਥਰੂਮ 'ਚ। ਧੋਣੇ ਨੇ, ਚੱਲ ਚੱਲ ਧੋਬੀ ਲੱਗ।
ਕਿਲੋ ਕਿਲੋ ਮੈਂ ਨਿਕਲੂ
ਓਕੇ ਆਓ।
ਹੋਰ ਭਾਈ ਗੱਲ ਆ, ਕਿਲੋ ਕਿਲੋ ਮੈਂ ਨਿਕਲੂਗੀ ਇਹਨਾਂ ਵਿੱਚ।
ਆ ਲੈ ਖਾਲੀ ਰੱਖ ਪਿੱਛੇ ਦੇਖ, ਉਹ ਆਪਣੇ ਪਾਣ ਵਾਲੇ ਹੋ ਗਏ ਸਵੇਰੇ ਹਨਾ। ਇੱਕ ਮਿੰਟ।
ਇਹਨਾਂ ਦੇ ਕੱਪੜੇ ਵੀ ਹਿਸਾਬ ਜਾ ਰਹੇ ਹੈਗੇ।
ਤੇਰੀ ਟੀ-ਸ਼ਰਟ ਆ ਗਈ, ਬਨੈਣ ਆ ਗਈ, ਲੋਅਰ ਆ ਗਈ।
ਉਹ ਭੈਣ ਦੇ ਸਾਰਿਆਂ ਨਾਲੋਂ ਪਹਿਲਾਂ ਨਿਕਲੇ ਵੀ ਹੱਕ ਦੇਣੀ ਇਹਨਾਂ ਦੇ ਕੱਪੜੇ।
ਆ ਵੀ ਵਿੱਚ ਪਾ ਲਾ ਓਏ।
ਹਿੱਲ ਗਏ।
ਇੱਕ ਦਾ ਨਾਲ ਲੈ ਚੱਲ। ਚੱਲ ਮੀਆਂ ਹੈਗਾ ਭਾਈ ਦੀ ਤਾਲੀ ਦੀ ਪਾਈ। ਐਨਕਾਂ ਦੇਖ ਕਿਵੇਂ ਗਿਰੀਆਂ ਨੇ ਓਏ।
ਉਹ ਨਹੀਂ ਜਾਈ ਹੋਣੀ ਆ, ਇਹ ਨਹੀਂ ਜਾਈ ਹੋਣੀ ਪੱਕਾ।
ਹੋਰ ਹੀ ਚਾਹੀਏ ਹੋਣਗੀਆਂ, ਬਾਅਦ ਚ ਦੇਖਾਂਗੇ ਬਾਅਦ ਚ।
ਉਹ ਜਿਹੜੀਆਂ ਬਰਸਾਤੀਆਂ ਲਈ ਫਿਰਦੇ ਉਹ ਵੀ ਕਿਤੇ ਪਾਉਂਗੇ।
ਉਹ ਬਰਸਾਤੀ।
ਪਾ ਲਓ।
ਸਾਡੇ ਬੰਦੇ ਅੱਕ ਕੇ ਕਹਿੰਦੇ ਬੈਗ ਕਿਵੇਂ ਲੈ ਕੇ ਜਾਵਾਂਗੇ ਤੱਕ ਆ। ਲੈ ਲੈ,
ਤੇਰੀ ਮਾਂ ਦੇ ਲੰਨੇ।
ਐਨਕ ਕਿੱਥੇ ਆਈ ਆ?
ਤੇਰੀ ਭੈਣ ਨਿਕਲੀ।
ਉਹ ਸ਼ੀਸ਼ਾ, ਸ਼ੀਸ਼ਾ,
140 ਰੁਪਏ ਲਾ ਕੇ ਆਇਆ ਮੈਂ। ਉਹ ਰੇਪ, ਉਹ ਭੈਣ ਚੋਦਾ ਸੀਸਾ ਗਿਆ ਓਏ। ਆ ਸੀਸਾ।
ਉਹ ਸ਼ੀਸ਼ਾ ਓਏ, ਸ਼ੀਸ਼ਾ ਓਏ, ਆ ਕੀ ਹੋ ਗਿਆ ਯਾਰ?
ਐ ਚੋਦਾ ਨਵੀਂ ਲਿਆ ਕੇ ਦੇ ਮੈਂ।
ਐਨਕ ਲਗਾ ਛੱਡੀ, ਐਨਕ।
ਆ ਲੈ ਹਵਾ ਚੱਲਣ ਗਿਆ ਭੈਣ ਚੋਦ।
ਸਿਰਾ ਬਾਬੇ, ਸਿਰਾ।
ਓ ਬਈ।